ਹਾਂ ਬਾਈ, ਪੰਜਾਬ ਦੇ ਵਿੱਚ ਇਸ ਟਾਈਮ ਬਠਿੰਡਾ, ਬਰਨਾਲਾ, ਆਪਾਂ ਭਦੌੜ ਦੇ ਵਿੱਚ ਬਹੁਤ ਜ਼ਿਆਦਾ ਮੀਂਹ ਉਤਰ ਗਿਆ ਭਾਈ। ਬਹੁਤ ਭਾਰੀ ਮੀਂਹ ਸੱਟਦਾ ਤੇ ਵਿੱਚ ਗੜੇ ਵੀ ਹੈ, ਪੂਰੇ ਜ਼ੋਰਦਾਰ ਬੱਦਲ ਇਸ ਟਾਈਮ ਮੌਕੇ ਤੇ ਪੈ ਰਿਹਾ। ਦਿਨ ਦੇ ਦੋ ਵਜੇ ਨੇ, ਦੋ ਵਜੇ ਪੂਰਾ ਮੀਂਹ ਉਤਰ ਪਿਆ। ਆ ਦੇਖ ਸਕਦੇ ਹੋ ਬਾਈ ਲਾਈਵ ਤਸਵੀਰਾਂ ਵੀਡੀਓ ਦੇ ਵਿੱਚ, ਆਪਾਂ ਗੱਡੀ 'ਚ ਬੈਠੇ ਵੀਡੀਓ ਬਣਾ ਰਹੇ ਹਾਂ। ਬਹੁਤ ਜ਼ਿਆਦਾ ਮੀਂਹ ਉਤਰਿਆ ਬਾਈ।
ਮਿੱਤਰੋ, ਨੇਰੀ ਤੂਫਾਨ ਪੂਰਾ ਚੜ ਕੇ
ਇੱਧਰ ਬਾਈ ਆ ਦੂਜੇ ਪਾਸੇ ਇੱਧਰ ਨੇਰੀ ਤੂਫਾਨ ਪੂਰਾ ਜ਼ੋਰ ਦਾ ਆ ਗਿਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿੰਨਾ ਜ਼ੋਰ ਦਾ ਤੂਫਾਨ ਆ ਚੁੱਕਿਆ ਹੈ।
ਲੈ ਗਿਆ ਉਡਾ ਕੇ, ਨਾ ਲੈ ਜਾ ਪਤਲੇ ਜਿਹੇ ਬੰਦਿਆਂ ਨੂੰ। ਹਾਂ, ਨੇਰੀ ਬੱਦਲ ਪੂਰਾ ਆ ਗਿਆ ਚੜ ਕੇ।
ਹਾਂ, ਅੱਗੇ ਦੇਖੋ ਲਾਸਟ ਤੇ ਜਾ ਕੇ ਵੀਡੀਓ ਕਿਵੇਂ ਦਰਖਤ ਭੰਨ ਭੰਨ ਸਿੱਟਦਾ।
ਧੁੰਦਲਾ ਮੌਸਮ ਹੋ ਗਿਆ ਚਾਰ ਚੁਫੇਰੇ, ਉਹ ਦੇਖੋ ਕੁਛ ਨਹੀਂ ਦੀਂਦਾ, ਇੰਨੀ ਹਨੇਰੀ ਤੇਜ਼ ਹਵਾ ਚੱਲ ਰਹੀ ਆ ਤੇ ਮੀਂਹ ਵੀ ਪੂਰਾ ਵਰ ਚੁੱਕਿਆ ਤੇ ਔਰ ਹੋਰ ਵਰਨ ਦੀ ਤਿਆਰੀ ਹੈ।
ਬਹੁਤ ਜ਼ੋਰ ਦਾ ਆ ਗਿਆ ਬਾਈ।
ਬਠਿੰਡੇ ਇਸ ਟਾਈਮ ਮੀਂਹ ਪੈ ਰਿਹਾ ਪੂਰੇ ਜ਼ੋਰ ਦਾ, ਆ ਗਈ ਹਨੇਰੀ ਤੂਫਾਨ। ਉਹ ਦੇਖੋ ਬਈ, ਐ ਚੀਰਦੀ ਤੁਰਿਆ ਹਵਾ, ਧੱਕੇ ਮਾਰਦੀ। ਆ ਗਿਆ ਤੂਫਾਨ ਭਾਰੀ। ਇੰਨੀ ਹਨੇਰੀ ਆ ਬਾਈ, ਦੇਖ ਸਕਦੇ ਹੋ ਕੁਛ ਨਹੀਂ ਦੀਂਦਾ ਸਾਹਮਣੇ, ਗਰਦ ਗੁਬਾਰ ਹੋਈ ਪਈ ਆ। ਆ ਤੁਹਾਡੇ ਸਾਹਮਣੇ ਆ ਕਿਵੇਂ ਰੇਤਾ ਉੱਡਦਾ। ਹਾਂ, ਤੂਫਾਨ ਆ ਗਿਆ ਤੂਫਾਨ। ਆ ਦੇਖੋ ਸੜਕਾਂ ਤੇ ਉਹ ਸਾਹਮਣੇ ਕੁਛ ਨਹੀਂ ਦੇਖ ਰਿਹਾ, ਦਮ ਚੜ ਗਿਆ, ਭੱਜ ਕੇ ਆਏ ਤੇ ਤੂਫਾਨ ਦੇ ਨਾਲ ਦਰਖਤ ਕਿਵੇਂ ਝੂਝਦੇ ਹੋਏ ਉਹ ਸਾਹਮਣੇ ਰਾਹਾਂ ਤੇ। ਇਧਰ ਕੁਛ ਨਹੀਂ ਦੀਂਦਾ, ਅੰਧਕਾਰ ਹੀ ਅੰਧਕਾਰ ਹੋਇਆ ਪਿਆ। ਹਾਂ, ਗੂੰਜ ਪੈਂਦੀ ਹੈ ਤੂਫਾਨ ਦੀ ਗੂੰਜ। ਹਾਂ, ਆ ਦੇਖੋ ਕਿੰਨਾ ਭਾਰੀ ਤੂਫਾਨ ਕਹਿਰ ਦਾ ਵੜਦਾ ਤੁਰਿਆ ਜਾਂਦਾ। ਹਾਂ, ਕੁਛ ਨਹੀਂ ਦੀਂਦਾ ਉਹ ਸਾਹਮਣੇ, ਉਹ ਦਰਖਤ ਵਗੈਰਾ ਕੁਛ ਨਹੀਂ ਦੀਂਦੇ। ਉਹ ਦੇਖ ਕਿਵੇਂ ਗਰਦ ਗੁਬਾਰ ਹੋਈ ਪਈ। ਬਹੁਤ ਜ਼ਿਆਦਾ ਤੂਫਾਨ ਭਾਰੀ ਹੈ। ਤੂਫਾਨ ਆ ਗਿਆ ਮਿੱਤਰੋ, ਤੂਫਾਨ।